ਹੁਣ ਅੱਜ ਬੜਾ ਕੁਝ ਸਾਹਮਣੇ ਆ ਗਿਆ ਜਿਹਦੇ ਤੇ ਤੁਹਾਨੂੰ ਤੇ ਸਾਨੂੰ ਸਾਰਿਆਂ ਨੂੰ ਸੋਚਣਾ ਵਿਚਾਰਨਾ ਬਣਦਾ ਹੈ। ਹੁਣ ਆ ਜਿਹੜੀ ਇੰਸਟਾਗਰਾਮ ਵਾਲੀ ਕੁੜੀ ਕਮਲ ਕੌਰ ਦਾ ਕਤਲ ਹੋਇਆ, ਉਹਦੇ ਤੇ ਕਬੂਲਨਾਮਾ ਵੀ ਆ ਗਿਆ ਔਰ ਕਰਨ ਵਾਲਿਆਂ ਦੀ ਵੀਡੀਓ ਵੀ ਸਾਹਮਣੇ ਆ ਗਈ ਤੇ ਨਾਲ ਹੀ ਪੁਲਿਸ ਦੇ ਐਸਐਸਪੀ ਨੇ ਵੀ ਵੱਡੇ ਖੁਲਾਸੇ ਕਰ ਦਿੱਤੇ ਨੇ। ਤੇ ਸਭ ਤੋਂ ਅਹਿਮ ਗੱਲ ਹੈ ਉਹ ਵੱਡੇ ਸਵਾਲ ਜਿਨ੍ਹਾਂ ਤੇ ਆਪਾਂ ਨੂੰ ਸੋਚਣਾ ਵਿਚਾਰਨਾ ਬਣਦਾ ਹੈ ਕਿ ਜੋ ਕੁਝ ਇਹ ਹੋਇਆ, ਕੀ ਇਹ ਸਹੀ ਹੈ ਜਾਂ ਗਲਤ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਵੀਡੀਓ ਸਾਹਮਣੇ ਆਈਆਂ ਨੇ ਤੇ ਜੋ ਪੁਲਿਸ ਨੇ ਦੱਸਿਆ, ਤੇ ਅਸਲੀ ਗੱਲ ਜ਼ਰੂਰ ਸੁਣਿਓ, ਜਿਹੜੀ ਆਪਣੇ ਸੋਚਣ ਵਾਲੀ ਆ ਉਹ ਮੈਂ ਬਾਅਦ ਚ ਕਰਾਂ। ਹੁਣ ਅੱਜ ਜਿਹੜੇ ਨਿਹੰਗ ਸਿੰਘ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਨਾਂ ਦੀ ਵੀਡੀਓ ਸਾਹਮਣੇ ਆਈ ਹੈ। ਉਹਨਾਂ ਨੇ ਇੱਕ ਤਰ੍ਹਾਂ ਨਾਲ ਕਬੂਲਨਾਮਾ ਕਰ ਲਿਆ ਕਿ ਅਸੀਂ ਇਸ ਚੀਜ਼ ਦੇ ਸਖਤ ਖਿਲਾਫ ਹਾਂ ਜਿਹੜਾ ਕੁਛ ਇਹ ਕੁੜੀ ਕਰਦੀ ਸੀ। ਤੇ ਉਹਨਾਂ ਨੇ ਕਿਹਾ ਕਿ ਜੇ ਉਹ ਅਜਿਹਾ ਗੰਦ ਸੋਸ਼ਲ ਮੀਡੀਆ ਤੇ ਪਾ ਕੇ ਤੇ ਐ ਕਹਿ ਸਕਦੀ ਹੈ ਕਿ ਮੇਰੇ ਮੂੰਹੋਂ ਨਿਕਲ ਗਿਆ, ਤਾਂ ਫਿਰ ਅਸੀਂ ਵੀ ਕਹਿ ਸਕਦੇ ਹਾਂ ਕਿ ਸਾਥੋਂ ਭਾਈ ਮਾਰਿਆ ਗਿਆ। ਉਹਨੇ ਇਹ ਵੀ ਕਿਹਾ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਵੀ ਕਿਹਾ, ਉਹਨੇ ਵੀਡੀਓ ਬਣਾ ਕੇ ਸਾਹਮਣੇ ਰੱਖਤੀ ਹੈ। ਉਹ ਕਹਿੰਦੇ ਕਿ ਜਿਹੜੇ ਅਜੇ ਵੀ ਇਹੋ ਜਿਹੀਆਂ ਵੀਡੀਓ ਬਣਾ ਰਹੇ ਨੇ, ਕੰਨ ਖੋਲ ਕੇ ਸੁਣ ਲਓ। ਉਹ ਕਹਿੰਦੇ ਕਿ ਅਸੀਂ ਇਹਦੀ ਲਾਸ਼ ਤਾਂ ਪਾਰਕਿੰਗ ਚੋਂ ਮਿਲ ਗਈ, ਅਜੇ ਹੋਰ ਲਾਸ਼ਾਂ ਹੋਰ ਪਾਰਕਿੰਗ ਚੋਂ ਵੀ ਮਿਲ ਸਕਦੀਆਂ ਨੇ। ਔਰ ਨਾਲ ਇਹ ਵੀ ਕਹਿਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਉਹ ਕਹਿੰਦੇ ਕਈ ਇਹੋ ਜਿਹੀਆਂ ਵੀ ਲਾਸ਼ਾਂ ਹੋ ਸਕਦੀਆਂ ਜਿਹੜੀਆਂ ਕਿਤੋਂ ਮਿਲਣ ਨਾ, ਸਾਡੇ ਕੋਲ ਹੋਰ ਵੀ ਤਰੀਕੇ ਬੜੇ ਨੇ। ਆ ਸਿੱਧੇ ਰੂਪ 'ਚ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੇ ਇੱਕ ਤਰ੍ਹਾਂ ਨਾਲ ਇੰਜ ਗੱਲ ਕੀਤੀ ਹੈ ਜਿਵੇਂ ਉਹਨਾਂ ਨੇ ਕਬੂਲ ਕਰ ਲਿਆ ਹੋਵੇ। ਹੁਣ ਉਹਨਾਂ ਦੇ ਦੋ ਸਾਥੀ ਕੱਲ ਪੁਲਿਸ ਨੇ ਗ੍ਰਿਫਤਾਰ ਕਰ ਲਏ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਅੱਜ ਵੀਡੀਓ ਪਾਈ ਹੈ। ਉਹਨਾਂ ਦੇ ਦੋ ਸਾਥੀ ਬਠਿੰਡਾ ਪੁਲਿਸ ਨੇ ਕੱਲ ਗ੍ਰਿਫਤਾਰ ਕਰ ਲਏ ਸੀ ਸ਼ਾਮ ਨੂੰ, ਜਿਨ੍ਹਾਂ ਦੇ ਵਿੱਚ ਇੱਕ ਦਾ ਨਾਂ ਭਾਈ ਜਸਪ੍ਰੀਤ ਸਿੰਘ ਹੈ, ਦੂਜੇ ਦਾ ਨਾਂ ਹਰਮਨਜੀਤ ਸਿੰਘ ਹਰੀਕੇ ਸ਼ਾਇਦ ਦੱਸਿਆ ਜਾ ਰਿਹਾ ਹੈ। ਔਰ ਪੁਲਿਸ ਨੇ ਵੀ ਉਸ ਮਾਮਲੇ 'ਚ ਵੱਡੇ ਖੁਲਾਸੇ ਕੀਤੇ ਨੇ। ਪੁਲਿਸ ਨੇ ਦੱਸਿਆ ਕਿ ਇਹ ਕੁੜੀ ਮਾਰੀ ਕਿਉਂ ਗਈ। ਪੁਲਿਸ ਨੇ ਸਿੱਧਾ ਸਿੱਧਾ ਜਿਹੜੇ ਨਿਹੰਗ ਸਿੰਘ ਆ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਨਾਂ ਨੂੰ ਇਸ ਕਤਲकांਡ ਦਾ ਮਾਸਟਰਮਾਈਂਡ ਦੱਸਿਆ। ਪੁਲਿਸ ਨੇ ਕਿਹਾ ਕਿ ਇਹ ਪਹਿਲਾਂ ਸੱਤ ਤੇ ਅੱਠ ਤਰੀਕ ਨੂੰ ਉਸ ਕੁੜੀ ਦੇ ਘਰ ਗਏ। ਉੱਥੇ ਉਹਨਾਂ ਨੇ ਇਹ ਕੁੜੀ ਜਿਹੜੀ ਕਮਲ ਕੌਰ ਸੀ, ਇਹਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜਾ ਕੇ ਕਿਹਾ ਵੀ ਅਸੀਂ ਤੇਰੇ ਤੋਂ ਕਿਸੇ ਦੀ ਪ੍ਰਮੋਸ਼ਨ ਕਰਾਉਣੀ ਹੈ ਪੈਸੇ ਦੇ ਕੇ, ਤਾਂ ਉਹਦੇ ਨਾਲ ਗੱਲ ਕੀਤੀ ਗਈ, ਉਹ ਮੰਨ ਗਈ। ਫਿਰ ਪੁਲਿਸ ਦੀ ਐਸਐਸਪੀ ਜਿਹੜੀ ਅਮਨੀਤ ਕੌਂਡਲ ਹੈ, ਉਹਨੇ ਕੈਮਰਿਆਂ ਦੇ ਸਾਹਮਣੇ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਦੋ ਸਾਥੀਆਂ ਨੇ ਪ੍ਰਮੋਸ਼ਨ ਕਰਾਉਣ ਦੇ ਲਈ ਉਹਨੂੰ ਨੌਂ ਤਰੀਕ ਨੂੰ ਘਰੋਂ ਲੈ ਕੇ ਗਏ। ਉਹ ਆਪਣੀ ਗੱਡੀ ਤੇ ਮਗਰ ਗਈ, ਇੱਕ ਗੱਡੀ ਉਹਨਾਂ ਨੇ ਅੱਗੇ ਲਾ ਲਈ ਔਰ ਉਹ ਉਹਨੂੰ ਬਠਿੰਡੇ ਵੱਲ ਲੈ ਗਏ। ਉੱਥੇ ਫਿਰ ਐਸਐਸਪੀ ਨੇ ਦੱਸਿਆ ਕਿ ਇਹਨੂੰ ਇੱਕ ਕਾਰ ਠੀਕ ਕਰਨ ਵਾਲੀ ਗਰਾਜ ਦੇ ਵਿੱਚ ਲੈ ਗਏ, ਕਿਉਂਕਿ ਉਹ ਜਿਹੜੀ ਕਮਲ ਕੌਰ ਸੀ ਉਹਦੀ ਕਾਰ ਦੇ ਵਿੱਚ ਕੋਈ ਪ੍ਰੋਬਲਮ ਸੀਗੀ ਤੇ ਇਹਨਾਂ ਨੇ ਕਿਹਾ ਸੀ ਕਿ ਉੱਥੇ ਤੇਰੀ ਕਾਰ ਵੀ ਠੀਕ ਕਰਾ ਦਾਂਗੇ। ਤਾਂ ਉੱਥੋਂ ਫਿਰ ਕੁਝ ਘੰਟੇ ਐਸਐਸਪੀ ਦੱਸਦੀ ਹੈ ਕਿ ਉੱਥੇ ਬੈਠੇ ਰਹੇ ਤੇ ਫਿਰ ਇਹ ਉਸ ਨੂੰ ਪ੍ਰਮੋਸ਼ਨ ਕਰਨ ਦਾ ਕਹਿ ਕੇ ਤੇ ਕਿਸੇ ਸੁੰਨਸਾਨ ਇਲਾਕੇ ਵੱਲ, ਭੁੱਚੋ ਵੱਲ ਲੈ ਗਏ ਤੇ ਉੱਥੇ ਫਿਰ ਲਿਜਾ ਕੇ ਗਲਾ ਘੁੱਟ ਕੇ ਉਸ ਕੁੜੀ ਨੂੰ ਮਾਰ ਦਿੱਤਾ ਗਿਆ ਤੇ ਫਿਰ ਉਸ ਦੀ ਲਾਸ਼ ਜਿਹੜੀ ਹੈ ਉਹ ਕਾਰ ਦੀ ਡਿੱਗੀ 'ਚ ਸੁੱਟ ਕੇ ਤੇ ਉਸ ਨੂੰ ਅੰਮ੍ਰਿਤਪਾਲ ਹੋਰਾਂ ਦੇ ਜਿਹੜੇ ਇੱਕ ਸਾਥੀ ਜਸਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਉਹ ਆਦੇਸ਼ ਮੈਡੀਕਲ ਹਸਪਤਾਲ ਦੀ ਜਿਹੜੀ ਕਾਰ ਪਾਰਕਿੰਗ ਹੈ ਉਹਦੇ ਵਿੱਚ ਲਾ ਕੇ ਤੇ ਚਲੇ ਗਏ। ਪੁਲਿਸ ਕਹਿੰਦੀ ਹੈ ਕਿ ਅਸੀਂ ਇਹਦੇ ਸੰਬੰਧੀ ਸਾਰਾ ਕੁਝ ਪਤਾ ਲਾ ਲਿਆ, ਅੰਮ੍ਰਿਤਪਾਲ ਸਿੰਘ ਮਹਿਰੋਂ ਹੀ ਇਸ ਕਤਲਕਾਂਡ ਦੇ ਮੁੱਖ ਮਾਸਟਰਮਾਈਂਡ। ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੇ ਜਿਹੜਾ ਆਪਣੀ ਵੀਡੀਓ 'ਚ ਬੋਲਿਆ ਉਹ ਇੱਕ ਤਰ੍ਹਾਂ ਨਾਲ ਕਬੂਲਨਾਮੇ ਵਰਗਾ ਹੈ, ਕਿਉਂਕਿ ਅੰਮ੍ਰਿਤਪਾਲ ਹੋਰਾਂ ਨੇ ਤਾਂ ਕਹਿਤਾ, ਉਹਨਾਂ ਨੇ ਤਾਂ ਕਹਿਤਾ ਕਿ ਅਜੇ ਅਸੀਂ ਹੋਰ ਵੀ ਬੜਿਆਂ ਨਾਲ ਇੰਜ ਕਰਨਾ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਵੀਡੀਓ ਪਾ ਕੇ ਵੀ ਜਿਹੜੇ ਅਜੇ ਹੋਰ ਇਸ ਤਰ੍ਹਾਂ ਗੰਦ ਪਾ ਰਹੇ ਨੇ, ਅਸੀਂ ਸਮਾਜ ਦੇ ਵਿੱਚੋਂ ਲੱਚਰਤਾ ਖਤਮ ਕਰਨੀ ਹੈ ਤੇ ਜਿਹੜੇ ਵੀ ਲੱਚਰਤਾ ਫੈਲਾ ਰਹੇ ਨੇ ਉਹਨਾਂ ਦਾ ਇਹੀਓ ਹਸ਼ਰ ਅਸੀਂ ਕਰਾਂਗੇ। ਪਰ ਇੱਥੇ ਹੁਣ ਸਭ ਤੋਂ ਵੱਡਾ ਸਵਾਲ ਜਿਹੜਾ ਹੈ ਕਿ ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਨਾਂ ਦੇ ਸਾਥੀਆਂ ਨੇ ਇਹ ਕੰਮ ਕੀਤਾ ਹੈ, ਕਿ ਉਸ ਤਰੀਕੇ ਦੇ ਨਾਲ ਸਮਾਜ ਦੇ ਵਿੱਚੋਂ ਲੱਚਰਤਾ ਬਿਲਕੁਲ ਖਤਮ ਕੀਤੀ ਜਾ ਸਕਦੀ ਹੈ? ਇਹ ਸਭ ਤੋਂ ਸੋਚਣ ਵਿਚਾਰਨ ਵਾਲਾ ਸਵਾਲ ਹੈ। ਹੁਣ ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਨਾਂ ਦੇ ਜਿਹੜੇ ਸਾਥੀ ਸਿੰਘ ਨੇ, ਉਹਨਾਂ ਦੀ ਇੱਛਾ ਬਹੁਤ ਵਧੀਆ, ਉਹਨਾਂ ਦੀ ਭਾਵਨਾ ਬਹੁਤ ਵਧੀਆ, ਕਿਉਂਕਿ ਉਹ ਸਮਾਜ ਤੋਂ ਲੱਚਰਤਾ ਖਤਮ ਕਰਨ ਦੀ ਗੱਲ ਕਰਦੇ ਨੇ। ਪਰ ਜਿਹੜਾ ਤਰੀਕਾ ਉਹ ਲੱਚਰਤਾ ਖਤਮ ਕਰਨ ਲਈ ਵਰਤ ਰਹੇ ਨੇ, ਕੀ ਉਹ ਤਰੀਕਾ ਠੀਕ ਹੈ? ਕੀ ਉਸ ਤਰੀਕੇ ਨਾਲ ਸਮਾਜ ਚੋਂ ਲੱਚਰਤਾ ਖਤਮ ਹੋ ਜਾਵੇਗੀ? ਵੱਡੀ ਗੱਲ ਇਹ ਹੈ। ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਇਹਦੇ ਤੇ ਕਹੂੰਗਾ ਕਿ ਉਹਨਾਂ ਦੀ ਇੱਛਾ ਤੇ ਭਾਵਨਾ ਦੀ ਮੈਂ ਕਦਰ ਕਰਦਾ, ਪਰ ਜਿਹੜਾ ਤਰੀਕਾ ਉਹ ਵਰਤ ਰਹੇ ਨੇ ਉਹ ਤਰੀਕਾ ਸਮਾਜ ਚੋਂ ਲੱਚਰਤਾ ਖਤਮ ਨਹੀਂ ਕਰ ਸਕੇਗਾ। ਕਿਉਂ? ਇਹਦਾ ਕਾਰਨ ਪਿਆਰੇ ਮਿੱਤਰੋ ਇਹ ਹੈ, ਇੱਕ ਹੁੰਦੀ ਹੈ ਆਪਣੀ ਇੱਛਾ, ਤੇ ਇੱਕ ਹੁੰਦਾ ਹੈ ਕਿਸੇ ਨਿਸ਼ਾਨੇ ਦੀ ਪ੍ਰਾਪਤੀ ਲਈ ਉਸ ਤਰ੍ਹਾਂ ਦੀ ਪਲੈਨਿੰਗ ਨਾਲ ਕੰਮ ਕਰਨਾ ਕਿ ਅਸੀਂ ਉਸ ਨਿਸ਼ਾਨੇ ਦੀ ਪ੍ਰਾਪਤੀ ਕਰ ਸਕੀਏ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਨਾਂ ਦੇ ਸਾਥੀ ਸਿੰਘਾਂ ਦਾ ਨਿਸ਼ਾਨਾ ਕਤਲ ਕਰਨਾ ਨਹੀਂ ਹੈ। ਨਿਸ਼ਾਨਾ ਉਹਨਾਂ ਦਾ ਕੀ ਹੈ? ਸਮਾਜ ਚੋਂ ਲੱਚਰਤਾ ਖਤਮ ਕਰਨੀ। ਪਰ ਸਮਾਜ 'ਚ ਆ ਜਿਹੜਾ ਕੁਝ ਵੀ ਫੈਲਿਆ ਹੋਇਆ, ਚਾਹੇ ਉਹ ਲੱਚਰਤਾ ਹੈ, ਨਸ਼ੇ ਹੈ, ਸਾਡੀ ਜਵਾਨੀ ਫੁਕਰੀ ਹੋ ਰਹੀ ਹੈ, ਸਾਡੀ ਜਵਾਨੀ ਫੈਸ਼ਨ ਪ੍ਰਸਤੀ ਦਾ ਸ਼ਿਕਾਰ ਹੋ ਰਹੀ ਹੈ, ਇਹ ਸਾਰੀਆਂ ਚੀਜ਼ਾਂ ਕਤਲ ਕਰਿਆ ਠੀਕ ਨਹੀਂ ਹੋਣੀਆਂ। ਫਰਜ਼ ਕਰੋ ਜੇ ਕੋਈ ਮੁੰਡਾ ਨਸ਼ਾ ਕਰਦਾ ਹੈ ਤਾਂ ਇੱਕ, ਦੋ, ਚਾਰ, ਦਸ ਨਸ਼ੇੜੀਆਂ ਨੂੰ ਮਾਰ ਕੇ ਅਸੀਂ ਨਸ਼ਾ ਖਤਮ ਨਹੀਂ ਕਰ ਸਕਦੇ, ਕਿਉਂਕਿ ਨਸ਼ੇ ਦੀ ਜੜ ਤਾਂ ਹੋਰ ਥਾਂ ਤੇ ਪਈ ਹੈ। ਇਸੇ ਤਰ੍ਹਾਂ ਸਾਡੇ ਸਮਾਜ 'ਚ ਸਾਡੀ ਜਵਾਨੀ ਫੁਕਰ ਪੁਣੇ ਦਾ ਸ਼ਿਕਾਰ ਬਣ ਰਹੀ ਹੈ। ਦੋ, ਚਾਰ, ਦਸ, ਪੰਦਰਾਂ ਨੌਜਵਾਨ ਜਿਹੜੇ ਫੁਕਰੇ ਨੇ, ਜੇ ਉਹਨਾਂ ਨੂੰ ਕੋਈ ਕਤਲ ਕਰ ਦੇਵੇ, ਇਸ ਤਰ੍ਹਾਂ ਵੀ ਫੁਕਰਪੁਣਾ ਖਤਮ ਨਹੀਂ ਹੋਣਾ। ਇਸੇ ਤਰ੍ਹਾਂ ਹੀ ਲੱਚਰਤਾ ਹੈ। ਇਹ ਚੀਜ਼ਾਂ ਸਮਾਜ ਦਾ ਹਿੱਸਾ ਬਣਾ ਦਿੱਤੀਆਂ ਗਈਆਂ ਨੇ ਔਰ ਇਹਨਾਂ ਦੀ ਜੜ ਸਿਸਟਮ 'ਚ ਹੈ, ਰਾਜਨੀਤਿਕ ਪ੍ਰਬੰਧ 'ਚ ਹੈ। ਥੋੜਾ ਜਿਹਾ ਡੂੰਘਾਈ ਨਾਲ ਸੋਚੋ। ਦੇਖੋ, ਇੱਕ ਹੁੰਦਾ ਹੈ ਆਪਦਾ ਗੁੱਸਾ ਕੱਢਣਾ ਤੇ ਭੜਾਸ ਕੱਢਣੀ, ਇੱਕ ਹੁੰਦਾ ਹੈ ਨਿਸ਼ਾਨੇ ਦੀ ਪ੍ਰਾਪਤੀ ਲਈ ਕੰਮ ਕਰਨਾ। ਦੇਖੋ, ਜੇ ਤਾਂ ਗੁੱਸਾ ਹੀ ਕੱਢਣਾ, ਫਿਰ ਤਾਂ ਨਸ਼ਾ ਖਤਮ ਕਰਨ ਲਈ ਨਸ਼ੇੜੀਆਂ ਤੇ ਕੱਢਿਆ ਜਾ ਸਕਦਾ ਹੈ, ਫੁਕਰਪੁਣਾ ਖਤਮ ਕਰਨ ਲਈ ਚਾਰ ਫੁਕਰਿਆਂ ਨੂੰ ਕੁੱਟਿਆ ਜਾ ਸਕਦਾ ਹੈ, ਲੱਚਰਤਾ ਖਤਮ ਕਰਨ ਲਈ ਇਦਾਂ ਦੇ ਚਾਰ ਲੱਚਰ ਜਿਹੇ ਜਿਹੜੇ ਆ ਉਹਨਾਂ ਨੂੰ ਮਾਰਿਆ ਜਾ ਸਕਦਾ ਹੈ। ਪਰ ਅਸਲ ਅਸਲ ਜੇ ਖਤਮ ਕਰਨਾ ਹੈ ਤਾਂ ਜੜ ਇਹ ਹੈ, ਰਾਜਨੀਤਿਕ ਸਿਸਟਮ, ਰਾਜਨੀਤਿਕ ਪ੍ਰਬੰਧ ਜਿਹੜਾ ਹੈ, ਉਹ ਜੇ ਚਾਹੇ ਤੇ ਸਾਰਾ ਕੁਝ ਖਤਮ ਹੋ ਸਕਦਾ, ਕਿਉਂਕਿ ਉਹਦੀ ਛੱਤਰ ਛਾਇਆ ਹੇਠ ਹੀ ਇਹ ਸਾਰਾ ਕੁਝ ਫੈਲ ਰਿਹਾ ਹੈ। ਦੇਖੋ, ਸਿੱਧੀ ਗੱਲ, ਜਿਸ ਥਾਂ ਦੇ ਉੱਪਰ ਕੋਈ ਵੀ ਤੰਬਾਕੂ ਨਾ ਖਾਂਦਾ ਹੋਵੇ, ਤੰਬਾਕੂ ਦਾ ਗਾਹਕ ਨਾ ਹੋਵੇ, ਉੱਥੇ ਜੇਕਰ ਕੋਈ ਤੰਬਾਕੂ ਦੀ ਹੱਟੀ ਪਾਏਗਾ ਤੇ ਕਿੰਨੇ ਦਿਨ ਉੱਥੇ ਬਹੇਗਾ? ਇੱਕ ਦਿਨ, ਦੋ ਦਿਨ, ਤਿੰਨ ਦਿਨ। ਜਦੋਂ ਕੋਈ ਲੈਣ ਹੀ ਨਾ ਆਇਆ, ਆਪਣੇ ਆਪ ਉਹਨੇ ਹੱਟੀ ਬੰਦ ਕਰਕੇ ਭੱਜ ਜਾਣਾ। ਸੋ ਅਸਲ ਕਹਾਣੀ ਕੀ ਆ? ਸਮਾਜ ਦੇ ਵਿੱਚ ਜਿੰਨੀਆਂ ਵੀ ਫਿਲਮਾਂ ਆ ਰਹੀਆਂ ਨੇ, ਗੀਤ ਆ ਰਹੇ ਨੇ, ਸੱਭਿਆਚਾਰ ਦੇ ਨਾਂ ਤੇ ਜੋ ਪਰੋਸਿਆ ਜਾ ਰਿਹਾ ਹੈ, ਉਹ ਸਾਰਾ ਕੁਝ ਗਲਤ ਹੈ। ਉਹਦੇ 'ਚ ਇੱਜ਼ਤ, ਅਣਖ, ਸੇਧ ਦੇਣ ਵਾਲੀਆਂ, ਅਕਲ ਵਾਲੀਆਂ ਚੀਜ਼ਾਂ ਨਹੀਂ ਆ ਰਹੀਆਂ। ਗੀਤ ਸੁਣ ਲਓ, ਫਿਲਮਾਂ ਦੇਖ ਲਓ, ਨੜਿਨਵੇਂ ਫੀਸਦੀ ਗੀਤ ਤੇ ਫਿਲਮਾਂ ਸਾਡੀ ਜਵਾਨੀ ਨੂੰ ਚੱਕਵੀਂ ਬਣਾਉਂਦੀਆਂ ਨੇ, ਫੁਕਰੀ ਬਣਾਉਂਦੀਆਂ ਨੇ, ਨਸ਼ੇੜੀ ਬਣਾਉਂਦੀਆਂ ਨੇ, ਲੱਚਰ ਬਣਾਉਂਦੀਆਂ ਨੇ। ਸੁਣ ਲਓ, ਆਪੇ ਨਤੀਜਾ ਕੱਢ ਲਓ। ਹੁਣ ਰਾਜ ਪ੍ਰਬੰਧ ਨੂੰ, ਸਿਸਟਮ ਨੂੰ, ਸਰਕਾਰਾਂ ਨੂੰ ਚਾਹੀਦਾ ਹੈ ਇਹਨਾਂ ਚੀਜ਼ਾਂ ਦੇ ਉੱਪਰ ਰੋਕ ਲਾਵੇ, ਰੋਕ ਲਾਵੇ, ਇਹਨਾਂ ਤੇ ਕਾਨੂੰਨ ਬਣਨ, ਸਮਾਜ ਨੂੰ ਸਮਝਾਇਆ ਜਾਵੇ। ਫਰਜ਼ ਕਰੋ ਜੇ ਕਿਸੇ ਪਿੰਡ ਦੇ ਵਿੱਚ ਸਾਰਾ ਪਿੰਡ ਸ਼ਰਾਬ ਪੀਣਾ ਚਾਹੁੰਦਾ ਹੈ, ਉੱਥੇ ਮੈਂ ਜਾਂ ਦੋ ਚਾਰ ਬੰਦੇ ਕਹਿੰਦੇ ਨੇ ਵੀ ਅਸੀਂ ਸ਼ਰਾਬ ਨਹੀਂ ਵਿਕਣ ਦੇਣੀ, ਤਾਂ ਫੇਲ ਹੋ ਜਾਣਗੇ, ਫੇਲ ਹੋ ਜਾਣਗੇ। ਕਿਉਂ? ਕਿਉਂਕਿ ਪਿੰਡ ਦੇ ਵਿੱਚੋਂ ਪਹਿਲਾਂ ਸ਼ਰਾਬ ਦੇ ਖਿਲਾਫ ਜਾਗਰੂਕਤਾ ਪੈਦਾ ਕਰਕੇ ਪੀਣੋਂ ਹਟਾਉਣੇ ਪੈਣਗੇ ਬੰਦੇ। ਸੋ ਕਹਿਣ ਦਾ ਭਾਵ ਇਹ ਆ ਕਿ ਜਿਹੜਾ ਕੁਝ ਸਿਸਟਮ ਚਾਹੁੰਦਾ ਪਿਆ, ਉਹਨੂੰ ਅਸੀਂ ਇੱਕ, ਦੋ, ਚਾਰ, ਦਸ, ਪੰਦਰਾਂ ਬੰਦੇ ਰੋਕ ਨਹੀਂ ਸਕਦੇ। ਸਿਸਟਮ ਦੇ ਖਿਲਾਫ ਸਾਨੂੰ ਆਵਾਜ਼ ਉਠਾਉਣੀ ਪਵੇਗੀ। ਉਹ ਪੂਰਾ ਸਮਾਜਿਕ ਸਿਸਟਮ, ਸਾਡਾ ਰਾਜਨੀਤਿਕ ਸਿਸਟਮ, ਸਾਡਾ ਆਰਥਿਕ ਸਿਸਟਮ ਜਿਹੜਾ ਸਾਡੀ ਜਵਾਨੀ ਨੂੰ ਇੱਧਰ ਨੂੰ ਧੱਕ ਰਿਹਾ ਹੈ। ਵੇਖੋ, ਇਹ ਜਿਹੜੀ ਕਮਲ ਕੌਰ ਕੁੜੀ ਮਰੀ ਹੈ, ਇਹਦੇ ਯਾਰ ਚਾਰ ਲੱਖ ਦੇ ਕਰੀਬ ਫਾਲੋਅਰ ਸੀਗੇ ਪੰਜਾਬ 'ਚੋਂ, ਉਹਨਾਂ ਕਰਕੇ ਉਹ ਚੱਲੀ ਜਾਂਦੀ ਸੀ। ਇੱਥੇ ਬੜੇ ਕਈ ਚੰਗੇ ਬੰਦੇ ਨੇ ਜਿਹੜੇ ਸੋਸ਼ਲ ਮੀਡੀਆ ਤੇ ਪੇਜ ਬਣਾ ਕੇ ਚੰਗੀਆਂ ਚੰਗੀਆਂ ਚੀਜ਼ਾਂ ਪੇਸ਼ ਕਰ ਰਹੇ ਨੇ, ਪਰ ਉਹਨਾਂ ਨੂੰ ਕੋਈ ਨਹੀਂ ਸੁਣਦਾ, ਉਹਨਾਂ ਦਾ ਪੰਜ ਸੱਤ ਹਜ਼ਾਰ ਵੀ ਵਿਊ ਨਹੀਂ ਹੁੰਦਾ। ਤੁਸੀਂ ਦੇਖੋ, ਇੱਕ ਕੁੜੀ ਆ ਸੁਰਲੀਨ ਕੌਰ ਸ਼ਾਇਦ ਉਹਦਾ ਨਾਂ, ਉਹ ਅੱਜ ਵੀਡੀਓ ਪਾ ਰਹੀ ਸੀ। ਉਹ ਵੀ ਇਸ ਕਮਲ ਕੌਰ ਵਾਂਗੂ ਬੜੀਆਂ ਘਟੀਆ ਕਿਸਮ ਦੀਆਂ ਗੱਲਾਂ ਜਿਹੜੀਆਂ ਮੰਨੀਆਂ ਜਾਂਦੀਆਂ ਉਹੀ ਬੋਲਦੀ ਰਹਿੰਦੀ ਹੈ। ਹੁਣ ਉਹਨੇ ਅੱਜ ਇੱਕ ਗੱਲ ਕਹੀ, ਗੱਲ ਉਹਦੀ ਸੱਚੀ ਹੈ। ਉਹ ਕਹਿੰਦੀ ਵੀ ਮੈਂ ਲੱਚਰ ਟਾਈਪ ਦੇ ਗੀਤ ਗੂਤ ਗਾਉਣੀ ਆ ਤੇ ਮੈਨੂੰ ਵੀ ਬੜੀਆਂ ਧਮਕੀਆਂ ਮਿਲਦੀਆਂ ਨੇ, ਪਰ ਉਹ ਕਹਿੰਦੀ ਮੈਂ ਪੁੱਛਣਾ ਚਾਹੁੰਦੀ ਆ ਕਿ ਜਦੋਂ ਤਾਂ ਮੈਂ ਇਹੋ ਜਿਹੇ ਲੱਚ ਖੱਚ ਵਾਲੇ ਗੀਤ ਪਾਉਣੀ ਆ, ਉਹਨਾਂ ਦੇ ਵਿਊ ਦਸ ਲੱਖ, ਵੀਹ ਲੱਖ, ਚਾਲੀ ਲੱਖ, ਨੱਬੇ ਲੱਖ ਤੱਕ ਹੁੰਦੇ ਨੇ, ਪਰ ਜਦੋਂ ਉਹ ਕਹਿੰਦੀ ਲੋਕਾਂ ਨੇ ਮੈਨੂੰ ਕਿਹਾ ਤੂੰ ਚੰਗਾ ਗਾ ਕੇ ਤਾਂ ਵੇਖ, ਤਾਂ ਕਹਿੰਦੀ ਫਿਰ ਮੈਂ ਇੱਕ ਗੀਤ ਮਾਪਿਆਂ ਤੇ ਕੱਢਿਆ, ਮਾਪੇ, ਕਹਿੰਦੀ ਕਿਸੇ ਨੇ ਸੁਣਿਆ ਹੀ ਨਹੀਂ। ਤੇ ਉਹ ਕੁੜੀ ਕਹਿੰਦੀ ਹੈ ਕਿ ਜਦੋਂ ਮੈਂ ਫੇਰ ਉਹੋ ਜਿਹੇ ਹੀ ਲੱਚਰ ਜਿਹੇ ਗੀਤ ਗਾਉਣ ਲੱਗ ਗਈ ਤਾਂ ਉਹਨਾਂ ਦੇ ਫੇਰ ਵਿਊ ਦਸ ਲੱਖ, ਵੀਹ ਲੱਖ, ਤੀਹ ਲੱਖ ਹੋਣ ਲੱਗ ਗਏ। ਉਹ ਕਹਿੰਦੀ ਹੁਣ ਦੱਸੋ ਤੁਸੀਂ ਸਾਰੇ ਸਮਾਜ ਵਾਲੇ ਸੁਣਨਾ ਕੀ ਚਾਹੁੰਦੇ ਹੋ? ਉਹ ਕੁੜੀ ਨੇ ਜਿਹੜੀ ਇਹ ਗੱਲ ਕਹੀ, ਭਾਵੇਂ ਕਿ ਮੈਂ ਉਸ ਕੁੜੀ ਦੇ ਖਿਲਾਫ ਆ ਜੋ ਕੁਛ ਉਹ ਕਰਦੀ ਹੈ, ਪਰ ਉਹਦੀ ਗੱਲ ਦੇ ਜਿਹੜਾ ਲੌਜਿਕ ਹੈ ਉਹਦੇ ਤੇ ਸੋਚਣਾ ਤਾਂ ਬਣਦਾ ਹੈ। ਸਾਡੀ ਜਿਹੜੀ ਜਵਾਨੀ ਹੈ, ਸਾਡਾ ਜਿਹੜਾ ਸਮਾਜ ਹੈ, ਇਹਨੂੰ ਰਾਜਨੀਤਿਕ ਪ੍ਰਬੰਧ ਤੇ ਸਮਾਜਿਕ ਪ੍ਰਬੰਧ ਲੈ ਕੇ ਕਿੱਧਰ ਨੂੰ ਜਾ ਰਿਹਾ ਹੈ? ਵੇਖੋ, ਸਮਾਜ ਦਾ ਜਾਂ ਲੋਕਾਂ ਦਾ ਕਸੂਰ ਨਹੀਂ ਹੈ। ਕਹਿੰਦੇ ਆ ਜੈਸਾ ਰਾਜ ਵੈਸਾ ਸਮਾਜ, ਜਥਾ ਰਾਜਾ ਤਥਾ ਪਰਜਾ, ਜੈਸਾ ਮਾਸਟਰ ਵੈਸਾ ਰਾਸ਼ਟਰ। ਤਾਂ ਇਸ ਕਰਕੇ ਮਿੱਤਰੋ, ਸਾਡਾ ਜੋ ਸਰਕਾਰਾਂ ਤੇ ਸਿਸਟਮ ਹੈ ਉਹ ਜਿੱਧਰ ਨੂੰ ਲੈ ਕੇ ਜਾ ਰਿਹਾ ਹੈ ਉਧਰ ਨੂੰ ਸਭ ਕੁਝ ਜਾ ਰਿਹਾ ਹੈ। ਤਾਂ ਜਿੰਨੇ ਵੀ ਲੋਕ ਜਿਹੜੇ ਚਾਹੁੰਦੇ ਨੇ ਕਿ ਸਮਾਜ ਚੋਂ ਅਸੀਂ ਲੱਚਰਤਾ ਖਤਮ ਕਰਨੀ ਹੈ, ਉਹਨਾਂ ਨੂੰ ਉਸ ਮਾਂ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ ਜਿਹਦੀ ਕੁੱਖ ਚੋਂ ਨਸ਼ੇ, ਲੱਚਰਤਾ, ਫੁਕਰਪੁਣਾ, ਇਹ ਸਾਰੀਆਂ ਚੀਜ਼ਾਂ ਦਾ ਜਨਮ ਹੋ ਰਿਹਾ ਹੈ ਤੇ ਵੱਧ ਰਿਹਾ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ।